ਦੇ ਸਮੇਂ ਦੇ ਇੱਥੇ ਇੰਚਾਰਜ ਨੇਗੇ ਹੁਣ, ਉਹਨਾਂ ਨੂੰ ਅਸੀਂ ਇੱਕ ਐਪਲੀਕੇਸ਼ਨ ਲਿਖ ਕੇ ਦੇ ਕੇ ਜਾਂਦੇ ਆ। ਜੇਕਰ ਕੱਲ ਨੂੰ ਕਾਰਵਾਈ ਨਹੀਂ ਹੁੰਦੀ, ਅਸੀਂ ਤੜਕੇ ਸਾਰ ਇੱਥੇ ਝੰਡਿਆਂ ਨਾਲ ਹੋਵਾਂਗੇ। ਗੇਟ ਤੜਕੇ ਬੰਦ ਹੋਊਗਾ। ਜਦੋਂ ਤੱਕ ਕਾਰਵਾਈ ਨਹੀਂ ਹੁੰਦੀ, ਤੜਕੇ ਤੇ ਬੰਦ ਹੋਇਆ ਗੇਟ ਨਹੀਂ ਖੁੱਲੂਗਾ। ਪੰਜਾਬ ਸਟੂਡੈਂਟ ਫੈਡਰੇਸ਼ਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਿਕਿਉਰਿਟੀ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੀਆਂ ਭੈਣਾਂ ਨਾਲ ਗਾਲੀ ਗਲੋਚ ਕਰਨ ਵਾਲਾ ਸਿਕਿਉਰਿਟੀ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਿਦਿਆਰਥੀ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਯੂਨੀਵਰਸਿਟੀ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਮੁੰਡੇ ਇਹਨਾਂ ਦੇ ਕੋਲ ਦੀ ਬਾਈਕ ਤੇ ਹੁੱਲੜਬਾਜ਼ੀ ਕਰਦੇ ਹੋਏ ਲੰਘੇ ਆ। ਡੰਡਾ ਇਹਨਾਂ ਦੇ ਕੋਲ ਆ, ਇਹਨਾਂ ਤੋਂ ਰੋਕ ਕੇ ਇਹਨਾਂ ਤੋਂ ਪੁੱਛਿਆ ਨਹੀਂ ਆ ਗਿਆ ਕਿ ਬਈ ਤੁਸੀਂ ਕਰ ਕੀ ਰਹੇ ਇੱਥੇ। ਤਾਂ ਵੀ ਸਿਕਿਉਰਿਟੀ ਗਾਰਡ ਵੱਲੋਂ ਕੁੜੀਆਂ ਦੇ ਨੰਬਰ ਕੱਢੇ ਗਏ ਐਂਟਰੀ ਗੇਟ ਵਿੱਚੋਂ। ਉਹ ਬੰਦੇ ਦੀ ਜਵਾਕਾਂ ਨੇ ਐਸੀ ਕੁਟਾਈ ਕੀਤੀ ਆ ਕਿ ਇਹਨਾਂ ਨੂੰ ਹਜੇ ਤੱਕ ਫਿਰ ਵੀ ਅਕਲ ਨਹੀਂ ਆਈਗੀ।
ਦੇ ਸਮੇਂ ਦੇ ਇੱਥੇ ਇੰਚਾਰਜ ਨੇਗੇ ਹੁਣ, ਉਹਨਾਂ ਨੂੰ ਅਸੀਂ ਇੱਕ ਐਪਲੀਕੇਸ਼ਨ ਲਿਖ ਕੇ ਦੇ ਕੇ ਜਾਂਦੇ ਆ। ਜੇਕਰ ਕੱਲ ਨੂੰ ਕਾਰਵਾਈ ਨਹੀਂ ਹੁੰਦੀ, ਅਸੀਂ ਤੜਕੇ ਸਾਰ ਇੱਥੇ ਝੰਡਿਆਂ ਨਾਲ ਹੋਵਾਂਗੇ। ਗੇਟ ਤੜਕੇ ਬੰਦ ਹੋਊਗਾ। ਜਦੋਂ ਤੱਕ ਕਾਰਵਾਈ ਨਹੀਂ ਹੁੰਦੀ, ਤੜਕੇ ਤੇ ਬੰਦ ਹੋਇਆ ਗੇਟ ਨਹੀਂ ਖੁੱਲੂਗਾ। ਠੀਕ ਹੈ? ਸਿਕਿਉਰਿਟੀ ਅਫਸਰ ਇੱਥੇ ਆਉਣ, ਸਾਨੂੰ ਵਿਸ਼ਵਾਸ ਦਿਵਾਉਣ ਕਿ ਜਿਹੜੀ ਅਸੀਂ ਐਪਲੀਕੇਸ਼ਨ ਦੇਵਾਂਗੇ ਉਹਦੇ ਤੇ ਕਾਰਵਾਈ ਹੋਊਗੀ, ਅਸੀਂ ਉਦੋਂ ਗੇਟ ਖੋਲਾਂਗੇ। ਐਪਲੀਕੇਸ਼ਨ ਅਸੀਂ ਇੱਥੋਂ ਦੇ ਮੌਕੇ ਦੇ ਅਫਸਰ ਨੂੰ ਲਿਖ ਕੇ ਦਿੰਦੇ ਹਾਂ।
ਮੁਰਦਾਬਾਦ!
ਯੂਨੀਵਰਸਿਟੀ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਯੂਨੀਵਰਸਿਟੀ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਯੂਨੀਵਰਸਿਟੀ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਯੂਨੀਵਰਸਿਟੀ ਪ੍ਰਸ਼ਾਸਨ।
ਨਹੀਂ, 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 ਕੋਈ ਮਿਹਨਤ ਮੁਹਨਤ ਨਹੀਂ। ਨਹੀਂ, ਨਹੀਂ, ਕਹਿੰਦੇ ਜਾਓ ਜੋ ਕਰਨਾ ਕਰ। ਇਹ ਗੱਲ ਕਹੀ ਇਹਨਾਂ ਨੇ। ਹੁਣ ਅਸੀਂ ਉਹੀ ਕਰਾਂਗੇ। ਦੇਖ ਲਓ। ਨਾਮ ਦੱਸੋ ਜੀ ਬੰਦੇ ਦਾ ਤੇ ਆਈਡੀ ਪ੍ਰੂਫ ਦਿਓ ਉਹਦਾ।
ਨਹੀਂ, ਤੁਹਾਡਾ ਵੀ ਬਰੋਬਰ ਲਿਖਿਆ ਜੀ, ਤੁਸੀਂ ਆਪਦਾ ਦੱਸ ਦਿਓ।
ਆਈਡੀ ਪ੍ਰੂਫ ਦਿਖਾ ਦਿਓ ਨਾ ਆਪਦਾ ਇੱਕ ਵਾਰੀ। ਕੋਈ ਵੀ ਆਈਡੀ ਦਿਖਾ ਦਿਓ।
ਆਈਡੀ ਪ੍ਰੂਫ
ਇੱਕ ਮਿੰਟ, ਉਹ ਹੋਰ ਨਾਂ ਦੱਸ ਰਹੀ, ਆਈਡੀ ਦਿਖਾ ਦਿਓ ਯਾਰ। ਨਹੀਂ, ਆਈਡੀ, ਆਈਡੀ। ਨਹੀਂ, ਨਹੀਂ, ਆਈਡੀ ਦਿਖਾ ਦਿਓ।
वीडियो बना रहे हैं आपकी? वीडियो बना
ਦੂਸਰੇ ਦਾ ਆਈਡੀ ਪ੍ਰੂਫ ਲਾਓ।
ਦੂਸਰੇ ਦਾ ਆਈਡੀ ਪ੍ਰੂਫ ਦੇ ਦਿਓ।
ਤੁਹਾਡੇ ਕੋਲੇ ਫੋਟੋ ਤਾਂ ਹੋਊਗੀ ਜੀ, ਫੋਟੋ ਤਾਂ ਹੋਊ ਸਰ। ਐਦਾਂ ਕਿਵੇਂ ਭਰਤੀ ਕਰ ਲੈਣੀ
ਫੋਟੋ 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 ਚ ਨਹੀਂ ਹੈਗੇ ਲੋ।
ਉਹਦਾ ਨਾਮ ਤਾਂ ਦੱਸੋ ਨਾ।
ਟਰਾਂਸਪੋਰਟ ਚ, ਟਰਾਂਸਪੋਰਟ ਦਾ ਹੈੱਡ ਕੌਣ ਹੈ, ਉਹਦਾ ਦੱਸ ਦਿਓ।
ਤੁਸੀਂ ਲਿਖਦੇ ਹੋ ਨਾ ਕਿ ਜਿਹੜੇ ਬੰਦੇ ਨੇ ਕੀਤਾ ਹੈ ਖਰਾਬੀ, ਉਹ ਸਿਕਿਉਰਿਟੀ 'ਚ ਵੀ ਹੈ ਨਹੀਂ ਹੈ। ਜ਼ਿਕਰ ਕਰੋ ਕਿ ਜਿਹੜੇ ਬੰਦੇ ਨੇ ਕੀਤਾ ਉਹ ਸਿਕਿਉਰਿਟੀ 'ਚ ਹੈ ਨਹੀਂ ਹੈ, ਪਰ
ਫਿਰ ਉਹ ਕਿਵੇਂ ਕਹਿ ਰਹੇ ਨੇ ਸਾਡੇ ਚਪੇੜ ਮਾਰੋ?
ਬਿਲਕੁਲ ਬਿਲਕੁਲ ਲਿਖੋ।
ਕੋਈ ਰਜਿਸਟਰ ਤੇ ਤਾਂ ਹੋਈ ਨਹੀਂ ਹੋਊਗੀ ਡਿਊਟੀ ਉਹਨਾਂ ਦੀ ਔਨ ਹੋ ਰਹੀ ਹੈ, ਆਫ ਹੋ ਰਹੀ ਹੈ, ਕਿਤੇ ਤਾਂ ਹੋ ਰਹੀ ਹੋਊਗੀ।
ਆਈਡੀ ਪ੍ਰੂਫ ਤੇ ਫੋਟੋ ਤਾਂ ਲੱਗੀ ਹੁੰਦੀ ਆ।
ਨਾਮ ਦੱਸੋ ਤੁਸੀਂ, ਉਹਨਾਂ ਦਾ ਨਾਮ ਦੱਸੋ।
ਐਂਟਰੀ ਵਾਲਾ ਸਾਨੂੰ ਉਹ ਦਿਖਾ ਦਿਓ ਜਿੱਥੇ ਇਨ ਕਰਦਾ ਬੰਦਾ।
ਮੇਰੀ ਗੱਲ ਸੁਣੋ, ਇੱਥੇ ਅਫਸਰ ਖੜੇ ਤਾਂ ਹੈਗੇ ਆ ਸਟਾਰ ਵਾਲੇ, ਬੁਲਾਓ ਉਹਨਾਂ ਨੂੰ। ਸਿਕਿਉਰਿਟੀ ਅਫਸਰ ਦਾ ਉਹ ਹੈ। ਸਰ ਆਇਓ ਜੀ।
ਲਿਖਾਓ ਮੜਾ ਜਾਂ ਨਵੇੜੋ ਉਹਨਾਂ ਨੂੰ ਤੁਸੀਂ ਨਵੇੜ ਕੇ
ਨਾਮ।
ਨਾਮ ਦੱਸੋ, ਆਈਡੀ ਪ੍ਰੂਫ ਲਾਓ ਜੀ।
ਡਰਾਈਵਰ ਤਾਂ ਬੱਸ ਦਾ ਵੀ ਹੁੰਦਾ ਵਾ।
ਨਾਮ ਦੱਸ ਦਿਓ, ਨਾਮ ਦੱਸੋ।
ਆਈਡੀ ਪ੍ਰੂਫ ਦੇ ਦਿਓ ਜਾਂ ਸਾਨੂੰ ਰਜਿਸਟਰ ਦੇ ਦਿਓ ਜਿੱਥੇ ਉਹ ਆਪਦੀ ਡਿਊਟੀ ਆਫ ਕਰਕੇ ਗਿਆ ਵਾ।
ਨੰਬਰ ਵੀ ਲੱਗੀ ਹੁੰਦੀ ਹੈ, ਨੰਬਰ ਦੇ ਦਿਓ, ਨੰਬਰ ਦੇ ਦਿਓ।
ਟਰਾਂਸਪੋਰਟ ਚਲਾਉਂਦੀ ਹੈ।
ਐਂ ਕਰੋ ਵੀਰੇ, ਤੁਸੀਂ ਪਹਿਲਾਂ ਆਪਦਾ ਨਾਮ ਦੱਸ ਦਿਓ, ਫਿਰ ਇਹ ਵੀ ਦੱਸ ਦੇਣਗੇ, ਅਗਲਾ ਫਿਰ ਯਕੀਨ ਹੋ ਜਾਂਦਾ ਹੁੰਦਾ।
ਅਸੀਂ ਤਾਂ ਕਦੋਂ ਦਾ ਪੁੱਛੀ ਜਾਂਦੇ ਬਈ, ਦੱਸਿਆ ਨਹੀਂ ਅਜੇ ਤੱਕ ਤਾਂ ਯਾਰ।
ਉਹ ਬਾਈ ਦਾ ਨਾਮ
ਹੈੱਡ ਤਾਂ ਹੋਊਗਾ ਹੀ ਨਾ।
ਤੁਸੀਂ ਉਹਨਾਂ ਦਾ ਨਾਮ ਪਾਓ, ਤੜਕੇ ਕੱਢ ਲਾਂਗੇ।
ਪਹਿਲਾਂ ਉਹਦਾ ਡਰਾਈਵਰ ਦਾ ਨਾਮ।
ਹਰਵਿੰਦਰ ਸਿੰਘ ਹੈ ਨਾ?
ਵੀਡੀਓ ਬਣ ਰਹੀ ਹੈ, ਵੀਡੀਓ ਬਣਾ ਕੇ।
ਹਰਵਿੰਦਰ ਸਿੰਘ ਬਿੱਲਾ ਲਿਖ ਲਓ।
ਅਰਸ਼ਦੀਪ ਕੌਰ, ਅਰਸ਼ਦੀਪ ਕੌਰ ਐਮਸੀਐਸ।
ਹਾਂ ਜੀ।
ਦੋਨਾਂ ਦੇ ਲਿਖਿਆ ਜਾਊਗਾ ਕੰਪਲੇਂਟ ਵਾਲਿਆਂ ਦੇ।
ਗਾਲੀ ਗਲੋਚ ਕਰਕੇ ਹਰਾਸ ਕੀਤਾ ਗਿਆ, ਚਪੇੜਾਂ ਮਾਰਨ ਦੀਆਂ ਗੱਲਾਂ ਕੀਤੀਆਂ ਗਈਆਂ।
ਇਹਨਾਂ ਕੋਲ ਨੰਬਰ ਵੀ ਸੀਗਾ ਇਹਨਾਂ ਕੋਲ, ਬਾਜੀ ਦੇ ਫੋਨ ਲਾ ਰਹੇ ਸੀਗੇ, ਉਹਨਾਂ ਨੂੰ ਕਹਿੰਦੇ ਵੀ ਫੋਨ ਨਹੀਂ ਚੱਕਦਾ।
ਹਾਂ, ਉਹ ਨੰਬਰ ਦਿਓ ਸਾਨੂੰ।
ਤੁਸੀਂ ਨਹੀਂ ਨਹੀਂ,
ਦਾ ਨੰਬਰ ਦੇ ਦਿਓ।
ਨੰਬਰ ਵੀ ਸੀਗਾ ਇਹਨਾਂ ਕੋਲ।
ਗਗਨ, ਤੂੰ ਲਿਖ, ਨਾਮ ਲਿਖ ਉਹਦਾ, ਹਰਵਿੰਦਰ ਸਿੰਘ ਉਰਫ ਬਿੱਲਾ, ਜਿਹੜਾ ਸਿਕਿਉਰਿਟੀ ਦੇ ਵਿੱਚ ਹੈ ਨਹੀਂ ਤੇ ਸਿਕਿਉਰਿਟੀ ਦੇ ਵਿੱਚ ਨਾ ਹੋਣ ਦੇ ਬਾਵਜੂਦ ਵੀ ਜਿਹੜਾ ਵਿਦਿਆਰਥੀਆਂ ਨੂੰ ਜਿਹੜਾ ਆ ਮੋਲਸਟੇਜ ਕਰ ਰਿਹਾ, ਹਰਾਸ ਕਰ ਰਿਹਾ ਤੇ ਮਾਰਨ ਦੀਆਂ ਧਮਕੀਆਂ ਦੇ ਰਿਹਾ। ਆਪ ਹਾਜ਼ਰ ਕਰਨਗੇ ਸਵੇਰੇ, ਨਹੀਂ ਹਾਜ਼ਰ ਕਰਨਗੇ ਫਿਰ ਦਿਨੇ ਗੇਟ ਬੰਦ ਰਹੂਗਾ।
ਦੀਆਂ ਗੱਲਾਂ ਕੀਤੀਆਂ ਇਹਨਾਂ।
ਗਾਲ ਵੀ ਲਿਖ ਡੈਸ਼, ਹਾਂ, ਗਾਲਾਂ ਵੀ ਗਾਲ ਵੀ ਲਿਖ ਦੇ, ਸਿੱਧੀ ਲਿਖ ਦੇ, ਕੋਈ
ਹਾਂ ਬਿਲਕੁਲ।
ਖਾਸ ਕਰਕੇ ਕੁੜੀ ਨੂੰ ਹਰਾਸ ਕੀਤਾ ਗਿਆ।
ਹਾਂ, ਮੇਰਾ ਨਾਲ ਫੋਨ ਫੜਿਆ ਇਹਨਾਂ ਨੇ। ਆਹ ਨੰਬਰ ਸਿਕਿਉਰਿਟੀ ਨੰਬਰ ਦੇ ਦਿਓ ਸਾਨੂੰ।
ਉਹ ਰਜਿੰਦਰ ਸਿੰਘ ਬਿੱਲੇ ਦਾ ਹੀ ਲੈ ਲਓ ਨੰਬਰ।
ਹਾਂ, ਉਹਨਾਂ
ਨੰਬਰ ਤਾਂ ਹੋਊਗਾ ਤੁਹਾਡੇ ਕੋਲ।
ਟਰਾਂਸਪੋਰਟ ਹੈਡ ਦਾ ਵੀ ਲੈ ਲਓ। ਨਹੀਂ, ਇਹਨਾਂ ਕੋਲ ਹੀ ਸੀਗਾ ਟਰਾਂਸਪੋਰਟ ਹੈਡ ਨੂੰ ਸੁਬਾਹ ਮਿਲ ਵੀ ਜਾਵਾਂਗੇ।
ਯਾਰ, ਬੰਦੇ ਦਾ ਹੀ ਨੰਬਰ ਲੈ ਲਓ ਯਾਰ ਸਿੱਧਾ।
ਨੰਬਰ ਤਾਂ ਦੇ ਦੇਣਾ।
ਸਵੇਰੇ ਆਪੀ ਪੇਸ਼ ਕਰ ਦੇਣਗੇ।
ਨਹੀਂ ਨਹੀਂ, ਬੰਦੇ ਦਾ ਨੰਬਰ ਸਾਡੇ ਕੋਲ ਨੰਬਰ ਤੇ ਬਾਈ ਬਹੁਤ ਕੁਛ ਹੁੰਦਾ।
ਸਵੇਰੇ ਹੀ ਪੇਸ਼ ਕਰ ਦੇਣਗੇ।
ਹਾਂ, ਇਸ ਵਿੱਚ ਸ਼ਾਮਲ ਸਿਕਿਉਰਿਟੀ ਗਾਰਡ, ਇਸ ਵਿੱਚ ਸ਼ਾਮਲ ਸਿਕਿਉਰਿਟੀ
ਪੂਰੀ ਬੈਠੇ ਨੇ ਉੱਪਰ।
ਉਹ ਵੀਡੀਓ, ਉਹ ਨਾਮ ਦੇਖਿਓ ਸਿਕਿਉਰਿਟੀ ਗਾਰਡ ਦੀ ਕੀ ਹੈ।
ਯਾਰ, ਉਹਦਾ ਨੰਬਰ।
ਅੱਛਾ, ਵੀਡੀਓ ਬਣ ਰਹੀ, ਹੁਣ ਵੀਡੀਓ ਲਾਈਵ ਚੱਲ ਰਿਹਾ, ਉੱਥੋਂ ਲਾਈਵ ਆ, ਘਰੋਂ ਲਾਈਵ ਆ। ਉਹ ਤਾਂ ਥੋੜਾ ਜਿਹਾ 1.5 ਸੈਕਿੰਡ ਚੱਲ ਰਿਹਾ। ਫਿਰ ਵੀਡੀਓ ਚ ਉੱਥੇ ਹੀ ਦੇਖ ਹੋਰ ਲਾਈਵ ਤਾਂ ਉੱਥੇ ਆ।
ਲਾਈਵ ਉੱਥੇ।
ਸਰ, ਉਹ ਕਹਿ ਰਹੇ ਆ ਤੁਹਾਡੇ ਕੋਲੇ ਨੰਬਰ ਹੈਗਾ ਉਹ ਬੰਦੇ ਦਾ, ਨੰਬਰ।
ਮੈਂ ਤੁਹਾਨੂੰ ਕੁਝ ਬੋਲਿਆ, ਗਾਲ ਕੱਢੀ ਮਾਰਾ?
ਤੁਹਾਡੇ ਨਾਲ ਉਹ ਬੰਦਾ ਗਾਲਾਂ ਕੱਢ ਰਿਹਾ, ਚਪੇੜੇ ਮਾਰਨੀਆਂ ਕੁੜੀ ਨੂੰ, ਗੱਲਾਂ ਕਰ ਰਿਹਾ, ਤੁਸੀਂ ਰੋਕ ਵੀ ਨਹੀਂ ਸਕਦੇ। ਤੁਸੀਂ ਉਹਨਾਂ ਦੇ ਹਾਈਅਰ ਰੈਂਕ ਤੇ ਆ ਕਿ ਤੁਸੀਂ ਕੀ ਹੋ?
ਮੈਂ ਯਾਰ
ਇੱਕ ਹਰਸ਼, ਇੱਕ ਮਿੰਟ, ਇੱਕ
ਮੇਰੀ ਗੱਲ ਸੁਣ ਲਓ।
ਸਾਨੂੰ ਨੰਬਰ ਦੇ ਦਿਓ।
ਨੰਬਰ ਦੇ ਦਿਓ ਉਹਦਾ ਬੰਦੇ ਦਾ ਨੰਬਰ।
ਨਹੀਂ, ਤੂੰ ਗਲਤ ਬਣਾ ਰਿਹਾ, ਸਹੀ ਬਣਾ।
ਬਿੱਲਾ।
ਹਰਵਿੰਦਰ ਸਿੰਘ, ਹਰਵਿੰਦਰ
ਨੂੰ
ਵੀਡੀਓ ਬਣਾ।
ਸਿਕਿਉਰਿਟੀ ਅਫਸਰ ਵੱਲੋਂ 200 ਕਿਹਾ ਗਿਆ ਕਿ ਉਹ ਔਨ ਡਿਊਟੀ ਨਹੀਂ।
ਘਟਨਾ ਹੋਣ ਦੇ ਬਾਅਦ 10 ਮਿੰਟ ਦੇ ਅੰਦਰ ਅੰਦਰ ਡਿਊਟੀ ਤੋਂ ਆਫ ਕੀਤਾ ਗਿਆ। ਇਹ ਨਹੀਂ ਕੀਤਾ।
ਘਟਨਾ
ਹੋਣ ਤੇ 10 ਮਿੰਟ ਬਾਅਦ ਡਿਊਟੀ ਤੋਂ ਆਫ ਕੀਤਾ ਗਿਆ। ਹਾਂ।
ਮੁੱਕਰੇ ਆ ਵੀ ਸਾਡਾ ਬੰਦਾ ਹੀ ਹੈ ਨਹੀਂ, ਐ ਮੁੱਕਰੇ ਵੀ ਹੈ।
ਨਾਲ ਮੌਜੂਦਾ ਜਸਪਾਲ ਸਿੰਘ ਸਿਕਿਉਰਿਟੀ ਗਾਰਡ ਵੱਲੋਂ ਪਹਿਲਾਂ ਤਾਂ ਮੁੱਕਰਿਆ ਗਿਆ ਕਿ ਉਹ ਬੰਦੇ ਨੇ ਦਾਰੂ ਨਹੀਂ ਪੀਤੀ ਹੋਈ ਸੀ। ਫਿਰ ਇਹਨਾਂ ਵੱਲੋਂ ਬਿਆਨ ਦਿੱਤਾ ਗਿਆ ਕਿ ਉਹ ਬੰਦਾ ਗਿਲਟੀ ਫੀਲ ਕਰੇਗਾ, ਉਹ ਬੰਦਾ ਮਾਫੀ ਮੰਗੇਗਾ ਆ ਕੇ। ਸਾਡੇ ਕੋਲ ਵੀਡੀਓ ਪ੍ਰੂਫ ਪਿਆ ਵਾ।
ਬਕਾਇਦਾ ਵੀਡੀਓ ਪ੍ਰੂਫ ਵੀ ਆ।
ਹਾਂ।
ਮੌਜੂਦਾ ਸਿਕਿਉਰਿਟੀ ਗਾਰਡ
ਨਾਲ ਮੌਜੂਦਾ ਸੁਖਪਾਲ ਸਿੰਘ।
ਦੱਸਿਓ ਸਰ ਨਾਮ, ਸੁਖਪਾਲ ਨੂੰ ਪੁੱਛ ਲਓ ਦੁਬਾਰੇ। ਸੁਖਪਾਲ।
ਉਸ ਦੀ ਕੋਈ ਗਲਤੀ ਨਹੀਂ ਹੈ। ਗੇਟ ਬੰਦ ਕਰਨ ਦੇ ਬਾਅਦ ਇਹਨਾਂ ਵੱਲੋਂ ਬਿਆਨ ਬਦਲ ਕੇ ਇਹ ਕਿਹਾ ਗਿਆ ਕਿ ਉਹ ਬੰਦਾ ਮਾਫੀ ਮੰਗੇਗਾ।
ਠੀਕ ਹੈ, ਉਹ ਬੰਦਾ ਗੱਡੀ ਦਾਰੂ ਪੀ ਕੇ ਚਲਾ ਰਿਹਾ, ਕੁੜੀ ਨੂੰ ਗਲਤ ਬੋਲ ਰਿਹਾ,
ਲਾਲ ਜੀ ਟੀ ਸ਼ਰਟ ਪਾਈ ਉਹਨੇ।
ਹਾਂ ਹਾਂ।
ਮੈਨੂੰ ਪਤਾ ਹੈ, ਮੈਂ ਉਹਦੀ ਵਰਦੀ ਪਾਈ ਆ।
ਹਾਂ, ਕਾਲਾ ਵਰਨਾ ਬੰਦਾ ਹੈ।
ਬੰਦਾ ਕਿਵੇਂ ਰੱਖੀ ਫਿਰਦੇ ਆ, ਗੱਲ ਤਾਂ ਉਹੀ ਹੈ ਨਾ।
ਤੁਸੀਂ ਬਈ ਆਪਾਂ ਲੰਘਦੇ, ਆਪਣਾ ਆਈਡੀ ਕਾਰਡ ਦੇਖਦੇ ਕਿ ਨਹੀਂ? ਉਹ ਬੰਦੇ ਦੇ ਇਹਨਾਂ ਕੋਲੇ ਉਹੀ ਨਹੀਂ ਹੈਗਾ। ਨਾਲ ਬੈਠ ਕੇ ਬੰਦਾ ਗੱਡੀ ਚਲਾਉਂਦਾ, ਕੋਈ ਆਈਡੀ ਕਾਰਡ ਹੀ ਨਹੀਂ ਹੈਗਾ।
ਕਿਵੇਂ ਚਲਾ ਸਕਦਾ? ਸਰਕਾਰੀ ਗੱਡੀ ਨਹੀਂ ਚਲਾ ਸਕਦਾ ਸਿੱਧੀ।
ਹਾਂ।
ਸਹੀ ਗੱਲ ਆ। ਜਦੋਂ ਇੱਥੇ ਭਰਤੀ ਹੋਇਆ, ਆਈਡੀ ਪ੍ਰੂਫ ਤਾਂ ਲੱਗੀ ਹੋਣਗੇ।
ਨੇਮ ਪਲੇਟ ਨਹੀਂ ਲੱਗੀ ਹੋਈ। ਇਹ ਵੀ ਲਿਖੀ, ਨੇਮ ਪਲੇਟ ਨਹੀਂ ਲੱਗੀ ਹੋਈ ਔਨ ਡਿਊਟੀ ਆਫੀਸਰ ਤੇ।
ਸੀਲ ਸਾਰੇ ਹੁੰਦੇ ਨੇ ਬਈ, ਲੋਚ ਤਾਂ ਕੱਲੀ ਕੱਲੀ ਚੀਜ਼ ਦੇ
ਕੋਈ ਵਰਦੀ ਨਹੀਂ ਯੂਜ਼ ਕਰਦਾ ਨਾ, ਘੱਟੋ ਘੱਟ 3-4 ਸਾਲ ਦੀ ਸਜ਼ਾ।
ਮੈਂ ਵੀ ਇੱਥੇ ਬਹੁਤ ਪੁਰਾਣਾ ਬਈ, ਇੱਥੇ ਬਹੁਤ
ਲਾਇਬ੍ਰੇਰੀ ਕਾਰਡ ਲੈ ਕੇ ਜਾਂਦੇ ਆ, ਨਾ ਹੋਵੇ ਤਾਂ ਆਪਾਂ ਨੂੰ ਵੜਨ ਨਹੀਂ ਦਿੰਦੇ।
ਬਗੈਰ ਵਰਦੀ ਦੇ ਬੈਠਾ ਸੀਗਾ ਨਾ, ਨਹੀਂ ਪਤਾ ਪਹਿਲਾਂ ਔਨ ਡਿਊਟੀ ਬੰਦਾ।
ਤੇ
ਪਤਾ ਨਹੀਂ ਕਿਹੜੇ ਚਾਰ ਕਦੇ ਰੋਜ਼ ਹੀ ਗਾਲਾਂ ਕੱਢ ਕੇ ਕਦੇ ਇਸ ਪਾਰਕ 'ਚ ਵਾੜ ਲਈ, ਕਦੇ ਉਸ ਪਾਰਕ 'ਚ ਵਾੜ ਲਈ, ਕੰਮ ਥੋੜਾ ਹੈਗਾ ਸੀ।
ਸਿਕਿਉਰਿਟੀ ਗੱਡੀ ਚੱਜ ਨਾਲ ਕਰੋ ਯਾਰ।
ਬਰਖਾ ਜੀਟੀਬੀ ਹਾਲ ਦੇ ਪਿੱਛੇ ਵਾੜੀ ਫਿਰਦੇ।
ਮੇਰੇ ਆਪਦੇ ਨਾਲ ਤੀਜੀ ਵਾਰ ਇੰਸੀਡੈਂਟ ਹੋਇਆ। ਗੱਡੀ ਇਹਨਾਂ ਨੇ ਪਤਾ ਨਹੀਂ ਅੰਦਰ ਹੀ ਕਿਤੇ ਲਈ ਫਿਰਦੇ ਸੀ,
ਅੱਗੇ ਤਾਂ ਗੇੜੇ ਮਾਰਦੀ, ਹੁਣ ਤਾਂ ਗੇੜੇ ਨਹੀਂ ਮਾਰਦੇ, ਗੇੜੇ ਵੀ ਰੁਕ ਗਏ। ਬਹੁਤ ਜਾਣਾ ਦੀ ਆਈ ਆਈ ਨਹੀਂ, ਬਾਹਰ ਹੀ ਨਹੀਂ ਆਈ ਅਜੇ ਤੱਕ। ਡੇਢ ਘੰਟਾ ਹੋ ਗਿਆ ਸਾਨੂੰ ਖੜੇ ਨੂੰ, ਗੱਡੀ ਨਹੀਂ ਆਈ ਅਜੇ ਤੱਕ। ਬੰਦਾ ਹੀ ਅੰਦਰ ਹੈ।
ਬਾਹਰ ਅਸੀਂ ਮੈਂ ਆਪਦੇ ਨਾਲ ਦੇ ਇਕੱਠੇ ਕਰਕੇ ਲਿਆ ਕੇ ਸੀ, ਗੇਟ ਤੇ ਖੜਾ ਹਾਂ, ਗੱਡੀ ਅੰਦਰ ਹਾਰ ਸਾਈਡ ਨੂੰ ਜਾ ਰਹੀ ਹੈ। ਇਹਦਾ ਮਤਲਬ ਬੰਦਾ ਡਿਊਟੀ ਤੋਂ ਆਫ ਹੋਇਆ ਹੀ ਨਹੀਂ। ਸਭ ਕੁਝ ਹੋਇਆ ਬਈ। ਇਹਨਾਂ ਦੇ ਆਪਦੇ ਲਿਖਿਆ ਕਿ ਬੰਦਾ ਮਾਫੀ ਮੰਗੂਗਾ, ਉਹਨਾਂ ਮੁੱਕਰ ਕੇ ਜਵਾਬ। ਬਈ ਮੇਰਾ ਫੋਨ ਹੀ ਫੜ ਕੇ ਗੱਡੀ ਰੱਖ ਲਿਆ। ਮੈਂ ਆਈਡੀ ਕਾਰਡ ਦਿਖਾ ਰਿਹਾ।
ਅਰਸ਼, ਪਹਿਲਾਂ ਤੇਰਾ ਨਾਮ ਲਿਖ। ਲੈ ਇੱਥੇ ਲਿਖ ਆਪਦਾ ਸਾਰਾ ਬਾਇਓਡਾਟਾ ਲਿਖ, ਰੋਲ ਨੰਬਰ ਵਗੈਰਾ ਲਿਖ।
ਜਿਹੜੇ ਸ਼ਰੇਆਮ ਗਲਤ ਕਰਦੇ
ਉਹਨਾਂ ਨੂੰ ਕੋਈ ਫੜਦੇ ਨਹੀਂ, ਦਾਰੂ ਪੀ ਕੇ ਬਈ ਇੱਥੇ ਗੇੜੀਆਂ ਮਾਰਦੇ।
ਹੁਣ ਤੱਕ ਇੱਕ ਬੰਦਾ ਨਹੀਂ ਪਤਾ ਲੱਗਿਆ ਉਰੇ, ਗਿਆਨੀ ਜਿਹਾ ਮੁੰਡਾ ਨਿੱਕਰ ਕੱਢ ਕੇ ਕੁੜੀਆਂ ਮੂਹਰੇ ਖੜ ਜਾਂਦਾ ਸੀ।
ਉਹ ਬੰਦਾ ਨਹੀਂ ਪਤਾ ਲੱਗਿਆ
ਅਜੇ ਤੱਕ ਨਹੀਂ ਪਤਾ ਲੱਗਿਆ। ਸਕੂਟਰੀ ਦੇ ਗੇੜੇ ਦਿੰਦਾ ਉਹ ਬਹੁਤ।
ਹਾਂ ਹਾਂ, ਨਿੱਕਰ ਕੱਢ ਕੇ ਖੜ ਜਾਂਦਾ, ਖੜਿਆ ਨਹੀਂ।
ਭੁਲੇਖੇ ਉਹਦੇ ਕਰਨ ਨੂੰ ਕਹਿਣ ਲੱਗ
ਇੱਥੇ ਰਹੋ, ਮਾਰਨ ਜੋਗੇ।
ਅਰਸ਼ਦੀਪ ਸਿੰਘ, ਉਹ ਕੁੜੀ ਦਾ ਨਾਮ ਲਿਖਾ।
ਸੱਚ ਗੱਲ ਹੈ ਯਾਰ। ਠੀਕ ਹੈ, ਬੰਦਾ ਜਦੋਂ ਸਹੀ ਹੋਵੇ ਨਾ, ਫਿਰ ਹੀ ਬੰਦਾ ਸੁਣੇ, ਫਿਰ ਬੁਰਾ ਤਾਂ ਲੱਗਦਾ ਹੈ।
ਯਾਰ ਕਰਦੇ ਨਹੀਂ, ਗਾਲਾਂ ਕੱਢਦੇ, ਕਰਦੇ ਨਹੀਂ, ਬੇਵਜ੍ਹਾ ਗਾਲਾਂ
ਇਹ ਕਹਿ ਰਹੇ ਆ ਕਿ
ਰੋਲ ਨੰਬਰ ਕਿੰਨਾ ਅਰਸ਼ ਤੇਰਾ?
ਆ ਖੜਾ, ਆ ਖੜਾ।
23 27 15 11।
23 27 23 27। ਜਿਨ੍ਹਾਂ ਜਿਨ੍ਹਾਂ ਨੇ ਦਰਖਾਸਤ ਦੇਣੀ ਹੈ, ਨਾਂ ਲਿਖੋ।
ਬਸ ਜਥੇਬੰਦੀ ਵੱਲੋਂ ਕਰ ਦੋ ਨਾ।
ਸਿਕਿਉਰਿਟੀ ਗਾਰਡ ਦੇਖੀ ਨਾ।
ਥੱਲੇ ਲਾਈਨ ਲਿਖੋ ਬਸ, ਜਥੇਬੰਦੀ ਮੰਗ ਕਰਦੀ ਹੈ ਤੇ ਤੁਰੰਤ ਕਾਰਵਾਈ ਕੀਤੀ ਜਾਏ ਬਸ।
ਕੋਈ ਨਹੀਂ ਹੋ ਸਕਦਾ ਫੋਨ। 16 ਸਤੰਬਰ ਦੀ ਗੱਲ ਹੈ, ਤਿੰਨ ਮੁੰਡੇ ਲੋਗੋ ਦੇ ਕੋਲੇ ਬਾਈਕ ਤੇ ਇੰਨੀ ਜ਼ਿਆਦਾ ਹੁੱਲੜਬਾਜ਼ੀ ਕਰਦੇ ਸੀਗੇ ਨਾ, ਇਹਨਾਂ ਨੇ ਕੁਝ ਨਹੀਂ ਕੀਤਾ ਕਿ ਉੱਥੇ ਅਸੀਂ ਨਾਰਮਲੀ ਖੜੇ ਹੋਏ ਆ, ਸਾਨੂੰ ਆ ਕੇ ਬੋਲਣ ਲੱਗ ਗਏ ਕਿ ਤੁਸੀਂ ਇੱਥੇ ਖੜੇ ਕਿਉਂ ਹੋਏ ਆ, ਤੁਹਾਡੇ ਹੋਸਟਲਾਂ ਦੇ ਐਂਟਰੀਆਂ ਪਾਈਆਂ ਹੋਈਆਂ, ਤੁਸੀਂ ਇੱਥੇ ਕੀ ਕਰ ਰਹੇ ਹੋ? ਉਹ ਜਸਟ ਮੁੰਡੇ ਇਹਨਾਂ ਦੇ ਕੋਲ ਦੀ ਬਾਈਕ ਤੇ ਹੁੱਲੜਬਾਜ਼ੀ ਕਰਦੇ ਹੋਏ ਲੰਘੇ ਆ, ਡੰਡਾ ਇਹਨਾਂ ਦੇ ਕੋਲ ਆ, ਇਹਨਾਂ ਤੋਂ ਰੋਕ ਕੇ ਇਹਨਾਂ ਤੋਂ ਪੁੱਛਿਆ ਨਹੀਂ ਆ ਗਿਆ ਕਿ ਬਈ ਤੁਸੀਂ ਕਰ ਕੀ ਰਹੇ ਇੱਥੇ?
ਬਾਈਕ ਅੰਦਰ ਆਈ ਕਿਵੇਂ?
ਬਾਈਕ ਪਹਿਲੀ ਗੱਲ ਤਾਂ ਲੋਗੋ ਦੇ ਕੋਲ ਪਹੁੰਚੀ ਕਿਵੇਂ? ਸਿਕਿਉਰਿਟੀ ਗਾਰਡ ਨੂੰ ਇਹ ਤਾਂ ਦੇਖ ਗਿਆ ਕਿ ਉੱਥੇ ਜਵਾਕ ਕੇਕ ਕੱਟ ਰਹੇ ਆ, ਉੱਥੇ ਆ ਕੇ ਉਹਨਾਂ ਨੇ ਕੇਕ ਕੱਟਣ ਤੋਂ ਰੋਕਤਾ, ਇੱਥੇ ਕੇਕ ਨਾ ਕੱਟੋ। ਪਰ ਜਿਹੜੇ ਬਾਈਕ ਅੰਦਰ ਲਿਆ ਕੇ ਹੁੱਲੜਬਾਜ਼ੀਆਂ ਕਰ ਰਹੇ ਆ, ਉਹਨਾਂ ਨੂੰ ਰੋਕਣ ਵਾਸਤੇ ਇਹਨਾਂ ਕੋਲ ਰਾਈਟ ਹੀ ਹੈ ਨਹੀਂਗਾ।
ਨਾਲ ਬੰਦਾ ਬੈਠਾ ਡਰਾਈਵਿੰਗ ਕਰ ਰਿਹਾ ਵਾ, ਦਾਰੂ ਪੀ ਕੇ ਡਰਾਈਵਿੰਗ ਕਰ ਰਿਹਾ। ਇਹਨਾਂ ਨੂੰ ਆਈ ਨਹੀਂ ਪਤਾਗਾ ਕਿ ਉਹ ਬੰਦੇ ਨੇ ਡਰਾਈਵਿੰਗ ਨਹੀਂ ਕੀਤੀ ਹੋਈ, ਉਹਨੇ ਸੀਟ ਬੈਲਟ ਨਹੀਂ ਲਾਈ ਹੋਈ, ਉਹਦੀ ਸ਼ਬਦਾਵਲੀ ਕਿੱਦਾਂ ਦੀ ਆ, ਉਹ ਬੋਲ ਕਿੱਦਾਂ ਰਿਹਾ, ਲਫੇੜੇ ਮਾਰਨ ਦੀਆਂ ਗੱਲਾਂ, ਰਾਈਟ ਉਹਨੂੰ ਕਿਸ ਨੇ ਦਿੱਤਾ ਇਹ? ਉਹਦੇ ਨਾ ਯੂਨੀਫਾਰਮ ਪਾਈ ਹੋਈ ਆ, ਨਾਲ ਜਿਹੜਾ ਸਿਕਿਉਰਿਟੀ ਅਫਸਰ ਉਹਦੇ ਨੇਮ ਪਲੇਟ ਨਹੀਂ ਲੱਗੀ ਹੋਈ ਕਿ ਔਨ ਡਿਊਟੀ ਆਫੀਸਰ ਨੇ ਉਹ। ਇਹ ਸ਼ਰੇਆਮ ਜਵਾਕਾਂ ਨਾਲ ਗੁੰਡਾਗਰਦੀ ਕੀਤੀ ਜਾ ਰਹੀ ਹੈ ਪੰਜਾਬੀ ਯੂਨੀਵਰਸਿਟੀ ਦੀ ਸਿਕਿਉਰਿਟੀ ਵੱਲੋਂ। ਸਿਕਿਉਰਿਟੀ ਦੇ ਨਾਮ ਤੇ ਗੁੰਡਾਗਰਦੀ ਕਰਦੇ ਆ, ਜਵਾਕਾਂ ਨੂੰ ਅਬਿਊਜ਼ ਕਰਦੇ ਆ, ਗਾਲੀ ਗਲੋਚ ਕਰਦੇ ਆ, ਉਹਨਾਂ ਦੇ ਫੋਨ ਫੜ ਕੇ ਲੈ ਜਾਂਦੇ ਆ ਗੱਡੀ ਵਿੱਚ ਤਾਂ ਕਿ ਉਹ ਕੋਈ ਪ੍ਰੂਫ ਵੀਡੀਓ ਨਾ ਬਣਾ ਸਕਣ, ਨਾ ਕੁਛ ਕਰ ਸਕਣ।
ਆ ਸਾਈਨ ਕਰੋ।
ਇਹ ਗੁੰਡਾਗਰਦੀ ਦੀ ਅਸੀਂ ਇੱਕ ਵਾਰ ਪਹਿਲਾਂ ਵੀ ਇਹਨਾਂ ਨੂੰ ਰਿਪੋਰਟ ਦੇ ਕੇ ਸਿਕਿਉਰਿਟੀ ਇੰਚਾਰਜ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਆ, ਪਰ ਇਹਨਾਂ ਨੇ ਸਾਡੇ ਤੋਂ ਨੰਬਰ ਲੈ ਲਿਆ ਕਿ ਜਦੋਂ ਸਿਕਿਉਰਿਟੀ ਇੰਚਾਰਜ ਆਉਣਗੇ ਅਸੀਂ ਤੁਹਾਨੂੰ ਨੰਬਰ ਦੇ ਦਾਂਗੇ, ਫੋਨ ਲਾ ਦਾਂਗੇ ਕਿ ਉਹਨਾਂ ਨਾਲ ਆ ਕੇ ਮਿਲ ਲਓ। ਨਾ ਇਹਨਾਂ ਦਾ ਬੰਦਾ ਆਇਆ ਸਿਕਿਉਰਿਟੀ ਇੰਚਾਰਜ, ਨਾ ਸਾਡੇ ਨਾਲ ਕੋਈ ਗੱਲਬਾਤ ਕੀਤੀ ਉਹ ਬੰਦੇ ਨੇ।
ਨੰਬਰ ਨਾ ਲਿਖ, ਫੋਨ ਨੰਬਰ ਨਾ।
ਇੱਕ ਗੱਲ ਹੋਰ, ਸਾਨੂੰ ਸਿਕਿਉਰਿਟੀ ਦਾ ਕੋਈ ਵੀ ਬੰਦਾ ਇਹ ਕਹਿ ਦੇਵੇ ਕਿ ਬਈ ਸਾਡੇ ਸਿਕਿਉਰਿਟੀ ਗਾਰਡ ਵੱਲੋਂ ਜਾਂ ਸਾਡੇ ਡਰਾਈਵਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਘਟਨਾ ਜਾਂ ਜਵਾਕਾਂ ਨਾਲ ਬਦਸਲੂਕੀ ਕੀਤੀ ਜਾਂਦੀ ਹੈ ਤੇ ਉਹਦਾ ਜ਼ਿੰਮੇਦਾਰ ਕੌਣ ਹੋਵੇਗਾ, ਇਹ ਸਾਨੂੰ ਕਲੈਰੀਫਾਈ ਕਰ ਦੇਣ। ਅੱਜ ਕੁੜੀ ਨੂੰ ਇਹਨਾਂ ਨੇ ਗਾਲਾਂ ਕੱਢੀਆਂ ਵਾ, ਉਹਦੇ ਚਪੇੜੇ ਮਾਰਨ ਦੀਆਂ ਗੱਲਾਂ ਕੀਤੀਆਂ ਵਾ, ਮੇਰਾ ਫੋਨ ਖੋਹ ਕੇ ਲਿਆਂਦਾ ਗਿਆ ਵਾ। ਹੁਣ ਇਹ ਜਾਂ ਤਾਂ ਇਹਦਾ ਮਸਲੇ ਦਾ ਇਹ ਹੱਲ ਕਰਨ, ਸੁਬਾਹ ਤੱਕ ਉਹ ਬੰਦੇ ਨੂੰ ਪੇਸ਼ ਕੀਤਾ ਜਾਵੇ, ਉਹਦੇ ਤੇ ਕਾਰਵਾਈ ਕੀਤੀ ਜਾਵੇ। ਨਹੀਂ ਅਸੀਂ ਆ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਦਾ ਮੇਨ ਗੇਟ ਆ ਜਿਹੜਾ, ਪੱਕੇ ਤੌਰ ਤੇ ਬੰਦ ਕਰਾਂਗੇ ਕਿ ਬਈ ਅੱਗੇ ਤੋਂ ਇਹਨਾਂ ਨੂੰ ਪਤਾ ਲੱਗ ਜੂਗਾ ਕਿ ਜਵਾਕਾਂ ਨਾਲ ਬਦਸਲੂਕੀ ਕਰਨਾ ਜਾਂ ਉਹਨਾਂ ਨਾਲ ਅਬਿਊਜ਼ ਕਰਨ ਦਾ ਅੰਜਾਮ ਕੀ ਹੁੰਦਾ ਵਾ। ਪਹਿਲਾਂ ਵੀ ਸਿਕਿਉਰਿਟੀ ਗਾਰਡ ਵੱਲੋਂ ਕੁੜੀਆਂ ਦੇ ਨੰਬਰ ਕੱਢੇ ਗਏ ਐਂਟਰੀ ਗੇਟ ਵਿੱਚੋਂ। ਉਹ ਬੰਦੇ ਦੀ ਜਵਾਕਾਂ ਨੇ ਐਸੀ ਕੁਟਾਈ ਕੀਤੀ ਆ ਕਿ ਇਹਨਾਂ ਨੂੰ ਹਜੇ ਤੱਕ ਫਿਰ ਵੀ ਅਕਲ ਨਹੀਂ ਆਈਗੀ। ਹੁਣ ਇਹ ਚਾਹੁੰਦੇ ਆ ਕਿ ਜਵਾਕ ਹਿੰਸਾ ਕਰਨ। ਇਹੀ ਰਹਿ ਗਿਆ ਸਾਨੂੰ ਕੰਮ। ਅਸੀਂ ਇੱਥੇ ਆਪਦੇ ਘਰਦਿਆਂ ਦੇ ਪੈਸੇ ਫੂਕ ਫੂਕ ਕੇ ਇੱਥੇ ਪੜ੍ਹਨ ਆਉਂਦੇ ਆ ਜਾਂ ਹੀ ਸਟ੍ਰਾਈਕ ਕਰਨ ਆਉਂਦੇ ਆ ਜਾਂ ਇਹਨਾਂ ਦੀਆਂ ਗਾਲਾਂ ਸੁਣਨ ਆਉਂਦੇ ਆ। ਸਾਡੇ ਅਸੀਂ ਫੀਸਾਂ ਭਰਦੇ, ਉਹਨਾਂ ਵਿੱਚੋਂ ਇਹਨਾਂ ਨੂੰ ਤਨਖਾਹਾਂ ਮਿਲਦੀਆਂ ਵਾ ਕਿ ਸਾਡੀ ਸਿਕਿਉਰਿਟੀ ਕਰਦੇ ਆ। ਸਿਕਿਉਰਿਟੀ ਨਾ ਦੇ ਸਾਨੂੰ ਗਾਲਾਂ ਕੱਢਦੇ ਆ ਤੇ ਸਾਨੂੰ ਚਪੇੜੇ ਮਾਰਨ ਦੀਆਂ ਗੱਲਾਂ ਕਰਦੇ ਆ। ਆਪਦੀ ਪੋਤੀ ਦੀ ਉਮਰ ਦੀਆਂ ਕੁੜੀਆਂ, ਆਪਦੀ ਕੁੜੀ ਦੀ ਉਮਰ ਦੀਆਂ ਕੁੜੀਆਂ ਨੂੰ ਇਹ ਚਪੇੜੇ ਮਾਰਨ ਦੀਆਂ ਗੱਲਾਂ ਕਰਦੇ ਆ। ਦੱਸੋ ਇਹ ਕਿੱਥੋਂ ਦੀ ਸਿਕਿਉਰਿਟੀ ਹੈ?
ਬਈ ਸਾਈਨ ਕਰ ਦੋ ਸਰ।
ਸਾਨੂੰ ਇਹ ਚੀਜ਼ ਦਾ ਜਵਾਬ ਦਿੱਤਾ ਜਾਵੇ, ਸਿਕਿਉਰਿਟੀ ਇੰਚਾਰਜ ਪਹੁੰਚਣ, ਉਹ ਬੰਦੇ ਨੂੰ ਪੇਸ਼ ਕੀਤਾ ਜਾਵੇ ਕੱਲ੍ਹ ਨੂੰ, ਫੇਰ ਇਸ ਮਸਲੇ ਦਾ ਕੋਈ ਹੱਲ ਹੋਊਗਾ। ਨਹੀਂ ਅਸੀਂ ਕੱਲ੍ਹ ਤੋਂ ਸੰਪੂਰਨ ਤੌਰ ਤੇ ਗੇਟ ਬੰਦ ਕਰਾਂਗੇ।
ਪਿੱਛੇ ਪਿੱਛੇ।
ਆਪਦਾ ਨੰਬਰ ਤਾਂ ਦੇ ਦਿਓ।
ਸਿਕਿਉਰਿਟੀ ਇੰਚਾਰਜ
ਫੜਾਓ ਨਾ, ਇਕੱਠੇ ਹੋ ਕੇ ਗਰੁੱਪ 'ਚ ਫੜਾਓ ਸਾਰੇ ਜਣੇ।
ਗਰੁੱਪ 'ਚ ਫੜਾਓ ਸਾਰੇ, ਸਿਕਿਉਰਿਟੀ ਇੰਚਾਰਜ ਨੂੰ ਫੜਾਓ।
ਬਾਈ ਯਾਰ ਸਾਈਨ ਕਰ ਦੋ। ਆਏ ਜਿਹੜੇ ਰਹਿ ਗਏ ਸਾਰੇ ਕਰ ਦੋ। ਓਏ ਆ ਸਾਈਨ ਕਰ ਦੋ ਯਾਰ ਦੀਪਕ ਐਪਲੀਕੇਸ਼ਨ ਦੇ।
ਫੜ ਲਿਆ ਸਾਰਾ ਕੁਝ। ਜਿੱਥੇ ਮਰਜ਼ੀ।
ਕਿੱਥੇ ਮਰਜ਼ੀ ਕਰੋ।
ਰਹਿ ਗਏ ਬਈ, ਕਰ ਦੋ ਯਾਰ। ਇੱਥੇ ਜਾਂ ਇੱਕ ਦੇ ਹੋਰ ਲਾ ਲਓ।
ਬਹੁਤ ਹੈ, ਬੜੇ ਸਨ, ਦਿਓ।
ਆ ਬਾਈ।
ਫੜਾਓ।
ਗਰੁੱਪ ਸਾਰੇ ਇਕੱਠੇ ਹੋ ਯਾਰ।
ਬਣਦੀ ਬਣਦੀ ਦਿਓ ਤੁਸੀਂ।
ਰਵੀ ਹੋ ਜਾ ਨਾਲ।
ਚਲੋ ਹੋਵੋ ਸਾਰੇ ਜਾਣੇ।
ਤੂੰ ਵੀ ਨਾਲ ਚੱਲ, ਮੈਂ ਵੀਡੀਓ ਬਣਦੀ ਵੀ ਬਸ ਵਗ ਜਾ।
ਇੱਧਰ ਇੱਧਰ ਆਇਓ, ਇੱਧਰਲੀ ਸਾਈਡ, ਇੱਧਰਲੀ ਸਾਈਡ, ਇੱਧਰ ਆਇਓ। ਆਹ ਤੁਹਾਡੀ ਪੈਟਰੋਲਿੰਗ ਵਾਲੀ ਗੱਡੀ ਦੇ ਵਿੱਚ ਜਿਹੜਾ ਮੁਲਾਜ਼ਮ ਸੀਗਾ, ਡਰਾਈਵਰ ਸੀਗਾ, ਉਹਨੇ ਡਰਿੰਕ ਕੀਤੀ ਹੋਈ ਸੀ। ਕੁੜੀ ਨੂੰ ਉਹਨੇ ਗਾਲਾਂ ਕੱਢੀਆਂ ਵਾ, ਮੇਰਾ ਫੋਨ ਫੜ ਕੇ ਖੋਹ ਕੇ ਗਿਆ ਵਾ, ਵਰਬਲੀ ਅਬਿਊਜ਼ ਕੀਤਾ ਉਹਨੇ, ਠੀਕ ਹੈ, ਚਪੇੜਾਂ ਮਾਰਨ ਕਰੀਆਂ ਕੁੜੀ ਨੂੰ, ਗੱਲਾਂ ਕੀਤੀਆਂ ਗਈਆਂ। ਆਹ ਅਸੀਂ ਉਹਦੇ ਖਿਲਾਫ ਇੱਕ ਤੁਹਾਨੂੰ ਐਪਲੀਕੇਸ਼ਨ ਦੇ ਰਹੇ ਹਾਂ ਕਿ ਉਹਦੇ ਖਿਲਾਫ ਤੁਸੀਂ ਉਹ ਕਰੋ, ਕੋਈ ਐਕਸ਼ਨ ਲਓ, ਉਹ ਬੰਦੇ ਨੂੰ ਸੁਬਾਹ ਇੱਥੇ ਪੇਸ਼ ਕਰੋ, ਨਹੀਂ ਤਾਂ ਫਿਰ ਅਸੀਂ ਆਹ ਗੇਟ ਬੰਦ ਕਰਾਂਗੇ ਜੇ ਸਾਨੂੰ ਉਹਦਾ ਸੁਬਾਹ ਤੱਕ ਕੋਈ ਹੱਲ ਨਾ ਮਿਲਿਆ।
ਦੇਖੋ ਕਾਕੇ, ਆਪਾਂ ਨੂੰ ਡਰਾਈਵਰ ਤੋਂ ਕੁਝ ਨਹੀਂ ਲੈਣਾ।
ਹਾਂ, ਅਸੀਂ ਤਾਂ ਕੁਝ ਲੈਣਾ ਹੀ ਨਹੀਂ।
ਉਹ ਆਪਣੀ ਨੌਕਰੀ ਕਰਦਾ, ਅਸੀਂ ਆਪਣੀ ਨੌਕਰੀ ਕਰਦੇ ਹਾਂ। ਗੇਟ ਤੇ ਜਿੰਨੇ ਬੰਦੇ ਆ ਤੁਸੀਂ ਚੈੱਕ ਕਰ ਸਕਦੇ ਹੋ, ਅਸੀਂ ਅੰਮ੍ਰਿਤਧਾਰੀ ਆ, ਸਾਡਾ ਦਾਰੂ ਨਾਲ ਕੋਈ ਤਾਲੁਕਾਤ ਨਹੀਂ।
ਹਾਂਜੀ, ਠੀਕ ਹੈ, ਤੁਸੀਂ ਸਰ
ਉਸ ਬੰਦੇ ਤੇ ਬਣਦੀ ਕਾਰਵਾਈ, ਜਿੱਥੇ ਤੁਸੀਂ ਮੇਰੇ ਤੋਂ ਸਾਈਨ ਕਰਾਣੇ ਸਾਈਨ ਕਰਾਓ।
ਨਹੀਂ ਸਰ,
ਮੈਂ ਆਪਣੇ ਸਾਹਿਬ ਨੂੰ ਸਵੇਰੇ ਖੜ ਜਾਊਂਗਾ, ਕਹਿ ਦੂੰਗਾ ਕਿ ਸਾਹਿਬ ਇਸ ਬੰਦੇ ਤੇ ਕਾਰਵਾਈ ਕਰੋ ਜੀ, ਆਹ ਕਾਰਵਾਈ ਹੈ, ਤੁਹਾਨੂੰ ਬੁਲਾਇਆ ਜਾਊਗਾ। ਤੁਸੀਂ ਆਪਣਾ ਮੋਬਾਈਲ ਨੰਬਰ ਲਿਖਤਾ ਇੱਥੇ?
ਸਭ ਲਿਖਤਾ।
ਤੁਸੀਂ ਇਹ ਵੀ ਲਿਖਤਾ ਮੈਂ ਕਿੱਥੇ ਸੀ ਉਸ ਟਾਈਮ ਤੇ ਜਦੋਂ ਮੈਨੂੰ ਡਰਾਈਵਰ ਨੇ ਫੜਿਆ।
ਹਾਂਜੀ, ਤੁਸੀਂ ਸਿਕਿਉਰਿਟੀ ਇੰਚਾਰਜ ਹੋ, ਤੁਹਾਡੇ ਨਾਲ ਬੰਦਾ ਪੈਟਰੋਲਿੰਗ ਤੇ ਜਾ ਰਿਹਾ ਡਰਾਈਵਰ, ਤੁਹਾਡਾ ਹੱਕ ਨਹੀਂ ਬਣਦਾ ਕਿ ਉਹ ਬੰਦੇ ਦਾ ਚੈੱਕਅਪ ਹੋਵੇ ਕਿ ਵੀ ਉਹ ਬੰਦੇ ਨੇ ਦਾਰੂ ਪੀਤੀ ਹੋਈ ਹੈ ਕਿ ਨਹੀਂ ਪੀਤੀ ਹੋਈ।
ਉਹ ਤੁਸੀਂ ਆਪੇ ਸਵੇਰੇ ਡਿਸਕਸ ਕਰੋ।
ਨਹੀਂ, ਨਹੀਂ, ਫਿਰ ਤੁਸੀਂ ਸਾਨੂੰ
ਕੰਪਲੇਂਟ ਹੈ।
ਸਰ, ਇੰਚਾਰਜ ਤੁਸੀਂ ਹੋ ਨਾ।
ਇੰਚਾਰਜ ਤੁਸੀਂ ਸਿਕਿਉਰਿਟੀ ਦੇ, ਤੁਸੀਂ ਸਾਨੂੰ ਸਿਕਿਉਰਿਟੀ ਦੇਣੀ ਹੈ, ਉਹ ਬੰਦਾ ਨਾਲ ਤੁਹਾਡੇ ਸਾਨੂੰ ਅਬਿਊਜ਼ ਕਰ ਰਿਹਾ, ਇਹ ਸਿਕਿਉਰਿਟੀ
ਸਟਾਰਟ ਹੋਈ ਹੈ, ਤੁਹਾਡਾ ਤੇ 10 ਵਜੇ ਅੰਦਰ ਕਾਰਵਾਈ ਹੋਊਗੀ।
ਨਹੀਂ ਨਹੀਂ, ਸਿਕਿਉਰਿਟੀ ਚਲੋ ਉਹ ਤਾਂ ਮੈਂ ਮੰਨਦਾ ਨਾ, ਮੈਂ ਤੁਹਾਨੂੰ ਐਂ ਪੁੱਛ ਰਿਹਾ ਕਿ ਤੁਸੀਂ ਸਾਨੂੰ ਸਿਕਿਉਰਿਟੀ ਪ੍ਰੋਵਾਈਡ ਕਰਨੀ ਹੈ ਕਿ ਨਹੀਂ ਕਰਨੀ? ਕਰਨੀ ਹੈ ਨਾ। ਤੁਹਾਡੇ ਨਾਲ ਦਾ ਬੰਦਾ ਸਾਨੂੰ ਅਬਿਊਜ਼ ਕਰੀ ਜਾਂਦਾ, ਸਾਨੂੰ ਗਾਲਾਂ ਕੱਢੀ ਜਾਂਦਾ, ਫਿਰ ਫਿਰ ਅਸੀਂ ਕਿੱਥੇ ਜਾਈਏ, ਕਿੱਥੋਂ ਸਿਕਿਉਰਿਟੀ ਮੰਗੀਏ?
ਮੈਂ ਤੁਹਾਡੀ ਮੈਂ ਜਾ ਕੇ
ਜਿਹੜੀ ਤੁਹਾਡੀ 10 ਵਜੇ ਡਿਊਟੀ ਹੈ, ਪਹਿਲਾਂ ਵੀ ਸਰ ਸੀਗੇ ਜਿਨ੍ਹਾਂ ਦੀ ਡਿਊਟੀ ਹੈ।
ਪਹਿਲਾਂ ਹੈ ਨਹੀਂ, ਹੁੰਦਾ ਨਹੀਂ।
ਪਹਿਲਾਂ ਨਹੀਂ ਹੁੰਦਾ ਨਹੀਂ, ਫਿਰ ਹੋਰ ਕਿਹਦੀ ਜ਼ਿੰਮੇਵਾਰੀ ਹੁੰਦੀ ਹੈ ਇੱਥੇ? ਤੁਸੀਂ ਇੰਚਾਰਜ ਹੋ, ਇੰਚਾਰਜ ਬਦਲਦੇ ਆ, ਬਦਲਦੇ ਆ, ਦੋ ਇੰਚਾਰਜ ਆ, ਇੱਕ ਸਵੇਰ ਦਾ ਅਲੱਗ ਹੁੰਦਾ, ਰਾਤ ਦਾ ਅਲੱਗ ਹੁੰਦਾ।
ਨਹੀਂ, ਸ਼ਾਮ ਵਾਲਾ ਨਹੀਂ ਹੁੰਦਾ ਨਾ ਸਵੇਰੇ।
ਫਿਰ ਐਦਾਂ ਹੀ ਸਿਕਿਉਰਿਟੀ ਚਲਾਉਣੀ
ਹੁੰਦੀ ਹੈ, ਸਿਕਿਉਰਿਟੀ ਗਾਰਡ ਹੀ ਹੁੰਦੇ।
ਕੋਈ ਨਹੀਂ, ਦਰਖਾਸਤ ਦੇਤੀ ਹੈ, ਸਵੇਰੇ ਪੇਸ਼ ਕਰਨਗੇ, ਇੰਚਾਰਜ ਹੋਣਗੇ ਤੇ ਜਥੇਬੰਦੀ ਦਾ ਪੂਰਾ ਡੈਪੂਟੇਸ਼ਨ ਮਿਲੂਗਾ। ਸਵੇਰੇ ਇੰਚਾਰਜ ਹਾਜ਼ਰ ਕਰੂਗਾ ਨਾ ਸਾਰਿਆਂ ਨੂੰ।
ਇੰਚਾਰਜ ਹਾਜ਼ਰ ਕਰੋ।
ਸਵੇਰੇ
ਮੈਂ ਜ਼ਿੰਮੇਵਾਰੀ ਚੱਕਦਾ ਯਾਰ, ਇਹੋ ਜਿਹੀ ਗੱਲ ਥੋੜੀ ਹੈ। ਮੈਂ ਜ਼ਿੰਮੇਵਾਰੀ ਚੱਕਦਾ, ਮੈਂ ਆਪਣੇ ਅਧਿਕਾਰੀ ਨੂੰ ਦੱਸੂਗਾ ਕਿ ਸਾਹਿਬ, ਇਹਨਾਂ ਦੀ ਰਾਤ ਦੀ ਸਟੂਡੈਂਟ ਦੀ ਆਹ ਕੰਪਲੇਂਟ ਹੈ ਤੇ ਬਾਕੀ ਉੱਤੇ ਬਣਦੀ ਕਾਰਵਾਈ ਕਰੋ ਤੇ ਬੁਲਾਓ ਸਟੂਡੈਂਟਾਂ ਨੂੰ ਬੁਲਾਓ ਤੇ ਉਹ ਮੁੰਡੇ ਡਰਾਈਵਰ ਨੂੰ ਬੁਲਾਓ, ਪੁੱਛੋ ਆਹ ਕਾਰਵਾਈ।
ਠੀਕ ਹੈ।
ਇਹ ਸਿਰਫ ਇੱਕ ਕੰਪਲੇਂਟ ਆ, ਹੋਰ ਬਥੇਰੇ ਜਵਾਕ ਹੈਗੇ ਹੋਸਟਲਾਂ 'ਚ ਬੈਠੇ ਜਿਨ੍ਹਾਂ ਨਾਲ ਇਹ ਘਟਨਾ ਪਹਿਲਾਂ ਵਾਪਰ ਚੁੱਕੀ ਆ, ਪਰ ਉਹਨਾਂ 'ਚ ਕੋਈ ਬੋਲਿਆ ਨਹੀਂ ਆ। ਅੱਜ ਅਸੀਂ ਉਹਨਾਂ ਦੀ ਆਵਾਜ਼ ਬਣਾਂਗੇ। ਜੇ ਸਾਡੇ ਸਾਹਮਣੇ ਨਾ ਪੇਸ਼ ਹੋਇਆ, ਫਿਰ ਅਸੀਂ ਜੋ ਅੱਗੇ ਕਰਨਾ ਹੋਊਗਾ ਸਟੂਡੈਂਟਾਂ ਨੇ ਆਪਦੇ
ਕਰਾਂਗੇ ਸਾਰੀ ਉਹ।
ਠੀਕ ਹੈ। ਸਵੇਰੇ ਟਾਈਮ ਦੇ ਦਿਓ ਕਿੰਨੇ ਵਜੇ। ਗਗਨ, ਨਹੀਂ ਨਹੀਂ, ਗਗਨ।
10 ਵਜੇ ਪਹੁੰਚ।
ਟਾਈਮ ਦਿਓ, ਸਵੇਰੇ ਕਿੰਨੇ ਵਜੇ ਇਕੱਠੇ ਹੋਣਾ ਇੱਥੇ?
10 ਵਜੇ ਆਪਾਂ ਸਵੇਰੇ 10 ਵਜੇ ਸਾਰਿਆਂ ਨੇ ਉਰੇ ਇਕੱਠੇ ਹੋਣਾ ਹੈਗਾ, ਠੀਕ ਹੈ?
ਸਾਲ ਹੋਏ ਇੱਥੇ ਪੜ੍ਹੇ। ਅਸੀਂ ਸਿਕਿਉਰਿਟੀ ਗਾਰਡ ਨਾਲ ਵੀ ਖੜੇ ਆ ਤੇ ਅਸੀਂ ਇਹਨਾਂ ਨਾਲ।
ਗੇਟ ਦਾ ਅੱਧ ਵਿਚਾਲੇ ਵੀ ਬੰਦ ਹੋਇਆ।
ਅੱਧ ਵਿਚਾਲੇ ਹੀ ਬੰਦ ਹੋ ਜਾਣਾ, ਸਭ ਕੁਝ ਹੋ ਜਾਣਾ। 10 ਵਜੇ ਸਿਕਿਉਰਿਟੀ ਅਫਸਰ ਨਾਲ ਇੱਥੇ ਡੈਪੂਟੇਸ਼ਨ ਮਿਲਿਆ ਜਾਊਗਾ। ਜੇਕਰ ਕਾਰਵਾਈ ਨਹੀਂ ਹੁੰਦੀ, ਪੰਜਾਬ ਸਟੂਡੈਂਟ ਫੈਡਰੇਸ਼ਨ ਵੱਲੋਂ ਆਹ ਮੇਨ ਗੇਟ ਦੋਵੇਂ ਬੰਦ ਕੀਤੇ ਜਾਣਗੇ, ਅਸੀਂ ਇਹ ਐਲਾਨ ਕਰਦੇ ਹਾਂ। ਠੀਕ ਹੈ, ਧੰਨਵਾਦ। ਸਟੂਡੈਂਟ ਫੈਡਰੇਸ਼ਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਟੂਡੈਂਟ ਫੈਡਰੇਸ਼ਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਿਕਿਉਰਿਟੀ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗਾਲੀ ਗਲੋਚ ਕਰਨ ਵਾਲਾ ਸਿਕਿਉਰਿਟੀ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੀਆਂ ਭੈਣਾਂ ਨਾਲ ਗਾਲੀ ਗਲੋਚ ਕਰਨ ਵਾਲਾ ਸਿਕਿਉਰਿਟੀ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਥੱਪੜ ਮਾਰਨ ਦੀ ਧਮਕੀ ਦੇਣ ਵਾਲਾ ਸਿਕਿਉਰਿਟੀ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਟੂਡੈਂਟ ਫੈਡਰੇਸ਼ਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਿਦਿਆਰਥੀ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!